ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਜਿਹੜੀ ਘੋੜਿਆਂ ਦੇ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਬਿਮਾਰੀ ਹੁੰਦੀ ਹੈ, ਜਿਹਦੇ ਨਾਲ ਸਭ ਤੋਂ ਜ਼ਿਆਦਾ ਡੈਥ ਹੁੰਦੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਬਣੇ ਰਹੋ ਵੀਡੀਓ 'ਚ। ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਵਾਲੇ ਹਾਂ ਰੋਡੋਕੋਕਸ ਦੇ ਉੱਪਰ। ਰੋਡੋਕੋਕਸ ਕੀ ਆ? ਇੱਕ ਲੰਗਸ ਦੀ ਬਿਮਾਰੀ ਆ, ਭਾਵ ਸਾਹ ਨਾਲ ਰਿਲੇਟਡ ਦਿੱਕਤ ਪੈਦਾ ਕਰਦੀ ਆ। ਇਹ ਇੱਕ ਗ੍ਰਾਮ ਪੋਜ਼ਿਟਿਵ ਬੈਕਟੀਰੀਆ ਹੁੰਦਾ ਜਿਹੜਾ ਬਹੁਤ ਕਲੋਜ਼ਲੀ ਰਿਲੇਟਡ ਹੁੰਦਾ ਮਾਈਕਰੋਬੈਕਟੀਰੀਅਮ ਤੇ ਕਰਾਈਨੋਬੈਕਟੀਰੀਅਮ ਦੀ, ਤੇ ਇਹ ਗ੍ਰਾਮ ਪੋਜ਼ਿਟਿਵ ਬੈਕਟੀਰੀਆ ਹੁੰਦਾ। ਤੇ ਇਹਦੇ ਫੈਲਣ ਦੇ ਕੀ ਕਾਰਨ ਨੇ, ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਡਿਸਕਸ ਕਰਨ ਵਾਲੀ ਆ, ਉਹਦੇ ਬਾਰੇ ਗੱਲ ਕਰਦੇ। ਇਹਦਾ ਜਿਹੜਾ ਰੈਜ਼ਰਵਾਇਰ ਆ ਉਹ ਮਿੱਟੀ ਹੁੰਦਾ, ਮਿੱਟੀ ਤੇ ਪਾਣੀ, ਇਹ ਦੋਨਾਂ ਜਗ੍ਹਾ ਤੋਂ ਫੈਲਦੀ ਆ। ਭਾਵ ਜਿੱਥੇ ਇੱਕ ਇਹਦਾ ਹੋਰ ਜਿਹੜਾ ਜ਼ਿਆਦਾ ਫੈਲਣ ਦਾ ਕਾਰਨ ਉਹ ਇਹ ਆ, ਜਿਹੜੇ 6 ਮਹੀਨੇ ਤੋਂ ਵੱਡੇ ਘੋੜੇ ਨੇ ਜਾਂ ਬੱਚੇ 6 ਮਹੀਨੇ ਕ੍ਰਾਸ ਕਰ ਜਾਂਦੇ, 8 ਮਹੀਨੇ ਕ੍ਰਾਸ ਕਰ ਜਾਂਦੇ ਨੇ, ਉਹਨਾਂ ਤੇ ਇਹ ਅਫੈਕਟ ਨਹੀਂ ਕਰਦੀ। ਇਹ ਕਰਦੀ ਹੈ ਜਿਹੜੀ ਮੋਸਟਲੀ ਜ਼ਿਆਦਾ ਅਫੈਕਟ ਕਰਦੀ ਆ, ਮਤਲਬ ਜਨਮ ਤੋਂ ਲੈ ਕੇ ਜਿਹੜੇ 3 ਮਹੀਨੇ ਤੋਂ ਥੱਲੇ ਥੱਲੇ, 4 ਮਹੀਨੇ ਤੋਂ ਥੱਲੇ ਥੱਲੇ ਬੱਚੇ ਹੁੰਦੇ ਆ, ਉਹਨਾਂ ਨੂੰ ਰੋਡੋਕੋਕਸ ਜ਼ਿਆਦਾ ਅਫੈਕਟ ਕਰਦੀ ਆ। ਇਹਦਾ ਕਾਰਨ ਹੋਣ ਦਾ ਕੀ ਹੈ? ਜਿਹੜਾ ਡਰਾਈ ਸਰਫੇਸ ਆ, ਸੁੱਕਾ ਰੇਤਾ, ਉਹਦੇ ਕਿਉਂਕਿ ਰੇਤਾ ਇਹਦਾ ਰੈਜ਼ਰਵਾਇਰ ਆ, ਜਿਵੇਂ ਟੈਟਨਸ ਦਾ ਰੈਜ਼ਰਵਾਇਰ ਰੇਤਾ ਹੁੰਦਾ, ਮਿੱਟੀ ਹੁੰਦੀ ਆ, ਇੱਕ ਤਾਂ ਇਹ ਉਹਦੇ ਤੋਂ ਪੈਦਾ ਹੁੰਦੀ ਆ। ਉਹ ਜਦੋਂ ਇਨਹੇਲ ਕਰਦਾ, ਉਹ ਸਾਹ ਰਾਹੀਂ ਅੰਦਰ ਖਿੱਚਦਾ ਕਰਦਾ, ਤੇ ਉਦੋਂ ਉਹਦੇ ਲੰਗਸ ਦੇ ਵਿੱਚ ਇਹ ਬੈਕਟੀਰੀਆ ਨੇ ਜਿਹੜੇ ਮੈਂ ਪਹਿਲਾਂ ਦੋਨੇ ਦੱਸੇ ਨੇ, ਇਹ ਉਹਦੇ ਲੰਗਸ ਦੇ ਵਿੱਚ ਇਨਫੈਕਸ਼ਨ ਸ਼ੁਰੂ ਕਰ ਦਿੰਦੇ ਨੇ, ਜਿਹਦੇ ਨਾਲ ਨਮੂਨੀਆ ਹੋ ਜਾਂਦਾ, ਇਹਨੂੰ ਨਮੂਨੀਆ ਵੀ ਕਹਿ ਦਿੰਦੇ ਆਪਾਂ। ਤੇ ਦੂਸਰਾ ਕੀ ਆ, ਇਹ ਪਾਣੀ ਤੋਂ ਵੀ ਹੁੰਦਾ। ਤੀਸਰਾ ਜਿਹੜੇ ਇਕਵਿਪਮੈਂਟ ਨੇ, ਜਿਹੜੇ ਫਾਰਮ ਦੇ ਉੱਤੇ ਵਰਤੇ ਜਾਣ ਵਾਲੇ ਇਕਵਿਪਮੈਂਟ ਨੇ, ਜੇ ਕਿਤੇ ਤੁਹਾਡੇ ਫਾਰਮ ਦੇ ਉੱਤੇ ਇਹ ਡਿਟੈਕਟ ਹੋ ਜਾਂਦੀ ਆ ਤਾਂ ਇਹ ਬਹੁਤ ਲੰਬਾ ਟਾਈਮ ਤੱਕ ਤੁਹਾਡੇ ਫਾਰਮ ਤੇ ਰਹਿੰਦੀ ਹੈ, ਜਿੰਨਾ ਟਾਈਮ ਤੱਕ ਤੁਸੀਂ ਉਹਨੂੰ ਪੂਰਾ ਸੈਨੀਟਾਈਜ਼ ਨਹੀਂ ਕਰਦੇ। ਸੈਨੀਟਾਈਜ਼ ਕਰਕੇ ਕਈ ਵਾਰ ਸੈਨੀਟਾਈਜ਼ ਕਰਨਾ ਪੈਂਦਾ, ਫਿਰ ਕਿਤੇ ਇਹ ਡਿਸੀਜ਼ ਹੈ ਜਿਹੜੀ ਇਹ ਖਹਿੜਾ ਛੱਡਦੀ ਆ। ਤੇ ਦੂਸਰੀ ਚੀਜ਼ ਇਹਦੇ ਸਿੰਪਟਮਾਂ ਦੀ ਗੱਲ ਕਰ ਲੈਂਦੇ ਆ। ਸਿੰਪਟਮ ਇਹਦੇ ਵੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਰੈਸਪੀਰੇਟਰੀ ਆ, ਭਾਵ ਕੀ ਆ, ਸਾਹ ਲੈਣ ਦੀ ਗਤੀ ਆ ਉਹ ਤੇਜ਼ ਹੋ ਜਾਂਦੀ ਆ, ਤੇ ਸਾਹ ਲੈਣ ਵੇਲੇ ਸਾਊਂਡ ਕਰਦਾ, ਜਿਵੇਂ ਆਵਾਜ਼ ਆਉਂਦੀ ਹੈ ਸਾਹ ਲੈਣ ਵੇਲੇ। ਤੇ ਇਹਦੇ ਤੋਂ ਇਲਾਵਾ ਸਾਹ ਲੈਣ ਦੇ ਵਿੱਚ ਆਵਾਜ਼ ਲੈਣ ਤੋਂ ਇਲਾਵਾ ਖੰਘਦਾ ਵੀ ਹੈ ਜਾਨਵਰ, ਤੇ ਹਲਕਾ ਟੈਂਪਰੇਚਰ ਵੀ ਹੋ ਜਾਂਦਾ, ਕਈ ਵਾਰ ਜ਼ਿਆਦਾ ਵੀ ਹੋ ਜਾਂਦਾ ਟੈਂਪਰੇਚਰ। ਇਹ ਇਹਦੇ ਸਾਰੇ ਸਿੰਪਟਮ ਨੇ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਸਿੰਪਟਮ ਤਾਂ ਹੋ ਗਏ, ਫੈਲਣ ਦੇ ਕਾਰਨ ਹੋ ਗਏ, ਤੇ ਇਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਨੂੰ ਆਪਾਂ ਬਚਾ ਕਿਵੇਂ ਸਕਦੇ ਹਾਂ। ਸਪੋਜ਼ ਕਰੋ ਤੁਸੀਂ ਦੋ ਘੋੜੇ ਇੱਕ ਘੋੜਾ ਰੱਖਦੇ ਹੋ, ਤੁਹਾਡੇ ਫਾਰਮ ਤੇ ਨਹੀਂ ਹੈਗੀ, ਤੇ ਅਵੋਇਡ ਕਰੋ ਕਿਤੇ ਵੀ ਘੋੜੀ ਨੂੰ ਦੁਬਾਰਾ ਇਨ ਸੀਜ਼ਨ ਮੀਟਿੰਗ ਕਰਾਉਣ ਲਈ ਟਰੈਵਲ ਕਰਾਉਣ ਦੇ ਵਾਸਤੇ, ਫਿਰ ਉਹਨੂੰ ਤੁਸੀਂ ਕਿਤੇ ਲੈ ਕੇ ਨਾ ਜਾਓ, ਠੀਕ ਆ। ਕਿਉਂਕਿ ਜੇ ਤੁਸੀਂ ਕਿਤੇ ਇੱਦਾਂ ਦੇ ਫਾਰਮ ਤੇ ਚਲੇ ਜਾਂਦੇ ਹੋ ਜਿੱਥੇ ਇਹ ਬਿਮਾਰੀ ਪਹਿਲਾਂ ਹੀ ਆਲਰੇਡੀ ਹੈਗੀ ਆ, ਫਿਰ ਉਹ ਤੁਹਾਨੂੰ ਦਿੱਕਤ ਪੈਦਾ ਕਰੂਗਾ।
ਕਿਉਂਕਿ ਉੱਥੇ ਜਾ ਕੇ ਜਿਵੇਂ ਕੋਈ ਵੱਡਾ ਘੋੜਾ, ਉਹਨਾਂ ਨੂੰ ਤਾਂ ਨਹੀਂ ਮਤਲਬ ਵੀ ਪ੍ਰੋਬਲਮ ਕਰਦਾ ਹੈਗਾ, ਹੋ ਸਕਦਾ ਉਹਨਾਂ ਦੀ ਬਾਡੀ ਦੇ ਵਿੱਚ ਹੋਵੇ ਵੀ ਆਲਰੇਡੀ, ਕਿਉਂਕਿ ਉਹਨਾਂ ਨੂੰ ਇਫੈਕਟ ਨਹੀਂ ਕਰਦਾ। ਪਰ ਜਦੋਂ ਤੁਸੀਂ ਆਪਣਾ, ਮੰਨ ਲਓ ਤੁਹਾਡੇ ਫਾਰਮ ਤੇ ਹੈ ਨਹੀਂ ਗੀ, ਜਦੋਂ ਤੁਸੀਂ ਆਪਣੀ ਘੋੜੀ ਨੂੰ ਜਾਂ ਉਹਦੇ ਨਾਲ ਬੱਚਾ ਭੇਜਦੇ ਹੋ 2, 2.5, 3 ਮੰਥ ਤੋਂ ਪਹਿਲਾਂ, ਤੇ ਉੱਥੇ ਜਾ ਕੇ ਉਹ ਵਲਨਰੇਬਲ ਹੋ ਜਾਂਦਾ ਉਹ ਇਨਫੈਕਸ਼ਨ ਦੇ ਨਾਲ ਗ੍ਰਸਤ ਹੋਣ ਦੇ ਲਈ। ਠੀਕ ਆ, ਇਹ ਮੇਨ ਕਾਰਨ। ਦੂਜਾ ਕਾਰਨ ਕੀ, ਆਪਦਾ ਫਾਰਮ ਸੈਨੀਟਾਈਜ਼ ਰੱਖੋ ਤੇ ਇਕਵਿਪਮੈਂਟ ਨੇ ਜਿਹੜੇ ਉਹ ਵੀ ਸਾਫ਼ ਸੁਥਰੇ ਰੱਖੋ, ਪਾਣੀ ਵਾਲੀਆਂ ਖੇਲਾਂ ਸਾਫ਼ ਰੱਖੋ। ਇਹ ਸਾਰੇ ਇਹਦੇ ਉਹ ਨੇ। ਇਲਾਜ ਦੀ ਗੱਲ ਕਰੀਏ, ਇਲਾਜ ਇਹਦੇ ਵਿੱਚ ਮਤਲਬ ਜੋ ਟੀਬੀ ਦੇ ਵਿੱਚ, ਨਮੂਨੀਆ ਦੇ ਵਿੱਚ ਦਵਾਈ ਵਰਤੀ ਜਾਂਦੀ ਹੈ, ਉਹੀ ਇਹਦੇ ਵਿੱਚ ਵਰਤੀ ਜਾਂਦੀ ਹੈ ਜਿਹੜੀ ਹਿਊਮਨ ਵਾਲੀ ਹੁੰਦੀ ਹੈ। ਉਹਦੀ ਡੋਜ਼ ਤੁਹਾਡੇ ਡਾਕਟਰ, ਵੈਟਰਨਰੀ ਡਾਕਟਰ ਨੇ ਜਿਹੜੇ, ਉਹਨਾਂ ਤੋਂ ਕੈਲਕੂਲੇਟ ਕਰਾ ਲਿਓ, ਉਹ ਵਧੀਆ ਦੱਸ ਸਕਦੇ ਆ। ਇਹਦੇ ਵਿੱਚ ਰਿਫਾਮਾਈਸਿਨ ਤੇ ਐਰੀਥਰੋਮਾਈਸਿਨ ਜਿਹੜਾ ਜ਼ਿਆਦਾ ਯੂਜ਼ ਦੇ ਵਿੱਚ ਆਉਂਦਾ ਹੈ। ਠੀਕ ਹੈ ਦੋਸਤੋ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ, ਤੇ ਬਣੇ ਰਹਾਂਗੇ ਨੈਕਸਟ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ।